ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਉਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ ਟਰਾਂਸ ਬਾਰਡਰ ਇੱਕ ਡਰੱਗ ਕਾਟਲ ਬਸਟ ਕੀਤਾ 5 ਕਿਲੋ ਹੀਰੋਇਨ ਤੇ 100 ਗ੍ਰਾਮ ਤੇ 5 ਕਿਲੋ 100 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਇੱਕ ਫੋਰਚੂਨਰ ਕਾਰ ਹੈ ਔਰ ਇੱਕ ਦੋਸ਼ੀਏ ਚ ਗ੍ਰਿਫਤਾਰ ਕੀਤਾ ਗਿਆ ਹੈ ਅਜੇ ਤੱਕ ਜਿਹਦਾ ਨਾਮ ਹੈ ਗੁਰਵੀਰ ਸਿੰਘ ਏਲੀਅਸ ਗੋਰਾ ਸਨੋ ਬਲਵਿੰਦਰ ਸਿੰਘ ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ ਪੀਐਸ ਮੰਮਦੋਤ ਡਿਸਟ੍ਰਿਕਟ ਫਰੋਜ਼ਪੁਰ ਦਾ ਔਰ ਇਹਨੂੰ ਜਿਹੜਾ ਮੋੜਲੀ ਪੁੱਛ ਕੇ ਕੱਲ ਪਤਾ ਲੱਗਿਆ ਕਿ ਅਮਰਸਰ ਸੈਕਟਰ ਦੇ ਵਿੱਚੋਂ ਰੂਰਲ ਦੇ ਏਰੀਏ ਦੇ ਵਿੱਚੋਂ ਕਨਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ ਉੱਥੋਂ ਲੈ ਕੇ ਵਾਪਸ ਇਧਰ ਨੂੰ ਆ ਰਿਹਾ ਸੀ ਤਾਂ ਸਾਡੀ ਜਿਹੜੀ ਪਾਰਟੀ ਹੈ ਜਿਹਦੇ ਸੁਪਰਵਾਈਜ਼ਨ ਡੀਸੀਪੀ ਆਪਣੇ ਆਲਮ ਵਿਜੇ ਜੀ ACP ਕੁਲਦੀਪ ਜੀ ਔਰ ਮੌਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ ਅਰੈਸਟ ਇਹਦੀ ਐਂਟ ਥਾਣੇ ਦੇ ਵਿੱਚ ਪੱcza ਚਰਜ ਕੀਤਾ ਗਿਆ ਜੇ ਜੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦੇਈਏ ਤਾਂ ਗੁਰਵੀਰ ਜਿਹੜਾ ਹੈ ਇਹ ਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਹੈ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ 2021 ਤੋਂ ਉੱਥੇ ਕੰਮ ਕਰ ਰਿਹਾ ਹੈ 32 ਸਾਲ ਉਮਰ ਹੈ 12ਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਵੜ ਕੇ ਕੰਮ ਕਰ ਰਿਹਾ तकरीबन 3 ਮਹੀਨੇ ਤੋਂ ਜੋ ਪਤਾ ਲੱਗਿਆ ਮੁੱਢਲੀ ਪੁਛ ਗਈ ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਅਰੈਸਟ ਕੀਤਾ ਜਾਊਗਾ ਜਦੋਂ ਵੀ ਉਹ ਮਤਲਬ ਪੁਲਿਸ ਦੇ ਧਿਆਨ ਚ ਆਉਂਦਾ ਤੇ ਇਹਦੇ ਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ ਹਾਲਾਂਕਿ ਫਿਰੋਜ਼ਪੁਰਾ ਮੰਗਦੋੜ ਦਾ ਏਰੀਆ ਹੈ ਉਹ ਆਪ ਬਾਰਡਰ ਹੈ ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟ੍ਰਾਂਸਪੋਰਟਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ ਔਰ ਵਿੱਚ ਅਲੱਗ-ਅਲੱਗ ਕੱਟਆਊਟ ਲਾਏ ਹੋਏ ਐ ਤੇ ਪਿਕਅਪ ਕਰ ਰਿਆ ਕੋਈ ਦੂਸਰੇ ਅੱਗੇ ਨੂੰ ਕਰ ਰਿਆ ਉਹ ਸਾਰੀ ਚੀਜ਼ ਜਿਹੜੀ ਐ ਉਹਤੇ ਵਰਕ ਕੀਤਾ ਜਾਊਗਾ ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ ਮੈਂ ਤੁਹਾਨੂੰ ਦੱਸ ਨਹੀਂ ਅਮਰਸਰ ਰੂਰਲ ਦੇ ਏਰੀਏ ਦੇ ਵਿੱਚੋਂ ਤੇ ਉੱਥੋਂ ਹੀ ਪਿਕਅਪ ਕਰਨਾ ਆਇਆ ਸੀਗਾ ਉਹਦੇ ਵਿੱਚ ਅਸੀਂ ਤਾਂ ਜਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ ਬਿਕਾਉਜ਼ ਸਾਡੇ ਕੱਟਆਊਟ ਆਪਾਂ ਵਾਈਪ ਆਊਟ ਕਰਨੇ ਆ ਔਰ ਅੱਗੇ ਵੀ ਬੰਦਾ ਫੜਨਾ ਹੈ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਬਿਕੋਸ ਦੇਖੋ ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ ਉਹ ਵੀ ਕੰਟ੍ਰੈਕਟ ਡਰਾਈਵਰ ਉੱਥੋਂ ਕੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ ਨਹੀਂ ਉਹ ਅਜੇ ਤੱਕ ਇਹੀ ਪਤਾ ਲੱਗਿਆ ਵੀ ਉਹਦਾ ਕੋਈ ਕਲੈਰਟੀ ਨਹੀਂ ਹੋਈ ਪਰ ਉਹ ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਿਹਾ ਕਿਸੇ ਹੋਰ ਦੇ ਉਹ ਚੈੱਕ ਕਰ ਰਹੇ ਆ ਜੀ ਸਾਰੀ ਇਮੀਡੀਏਟ ਤੁਹਾਡ ਨਾਲ ਸ਼ੇਅਰ ਕੀਤਾ ਜਾ ਰਿਹਾ ਨੈਸ਼ਨਲ ਹੈਲਥ ਮਿਸ਼ਨ ਜਿਹੜਾ ਉਹਦੇ ਵਿੱਚ ਇਹ ਕੰਮ ਕਰ ਰਿਹਾ ਸਰ 3 ਮਹੀਨੇ ਤੋਂ ਇਹ ਕੰਮ ਕਰ ਰਿਹਾ ਕਿੰਨੀਆਂ ਕਨਸਾਈਨਮੈਂਟਾਂ ਲੈ ਤੱਕ ਡਿਲੀਵਰ ਕਰ ਚੁੱਕੇ ਦੇਖੋ ਅਜੇ ਇੰਨਾ ਕਹਿਣਾ ਐਕਸੈਪਟ ਨਹੀਂ ਐ ਪਰ ਡੈਫੀਨਿਟਲੀ 3 ਮਹੀਨੇ ਜੇ ਮੈਨੂੰ ਲੱਗਦਾ ਕਾਫੀ ਵਰੀਏ ਨੇ ਚੱਕਰ ਲਾਏ ਹੁਣੇ ਹਾਂ 5 ਕਿਲੋ 100 ਗ੍ਰਾਮ ਹੈ ਜੀ ਔਰ ਅੱਛੀ ਐ ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਇਸ ਤੇ ਮੈਨੂੰ ਕਾਫੀ ਉਮੀਦ ਹੈ ਕਿ ਸਾਨੂੰ ਜਿਹੜਾ ਇਹ ਸਾਰਾ ਟਰੱਕ ਹਟਲ ਹੈ ਇਹਦੀ ਜਿਹੜੀ ਲਿੰਕੇਜੇਸ ਨੇ ਉਹ ਜਿਹੜੀ ਟ੍ਰਾਂਸ ਬਾਰਡਰ ਨੇ ਬੇਸਿਕਲੀ ਹਾਂਜੀ ਬਿਲਕੁਲ ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਕਟਆਉਟ ਡਿਫਰੈਂਟਸ ਨੇ ਇਹਨਾਂ ਨੇ ਰੱਖਿਆ ਹੋਇਆ ਇਹ ਤਾਂ ਬੜੀ ਅੱਛੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈ ਟੀਮ ਨੇ ਕੀਤਾ ਤੋ ਵਰਥਡ ਮਾਰेंगे ਇਹੀ ਲੱਗਦਾ ਹੈ ਜੀ ਕਿਉਂਕਿ ਉਹ ਕਟਆਉਟ ਲੈਨੇ ਉਹਨਾਂ ਨੂੰ ਫੜਿਆ ਜਾਊਗਾ ਸਾਰਾ ਸਾਡੇ ਦੇ ਮੈਰੀਟ ਅਨ ਮੈਰੀਟ ਇਹ ਪਤਾ ਕਰਨਾ ਪਊਗਾ ਮੈਂ ਨਾ ਤਾਂ ਨਹੀਂ ਧਿਆਨ ਬਤਾ ਮੈਰੀਡੇ ਸਮਾਜਾ ਚਾਹ ਪਾਇਨ ਤੋਂ ਬੜਿਆ ਤੇ ਕੈਂਟੋਨਮੈਂਟ ਏਰੀਆ ਤੋਂ ਹਰਕਾ ਰੋਡ ਜੀ ਹਾਂਜੀ